ਸੋ ਹਾਂਜੀ, ਇੱਕ ਪੁਲ ਹੋਰ ਬਠਿੰਡਾ ਦੇ ਵਿੱਚ ਸ਼ੁਰੂ ਹੋ ਚੁੱਕਾ ਹੈ। ਸੋ ਕਾਫੀ ਵਹੀਕਲ ਵੀ ਚੱਲਣ ਲੱਗ ਪਏ ਨੇ, ਜੋ ਕਿ ਅਮਰਪੁਰਾ ਬਸਤੀ, ਸੰਗੂਆਣਾ ਬਸਤੀ ਨੂੰ ਇਹ ਪੁਲ ਉਤਰਦਾ। ਤੁਹਾਨੂੰ ਅਗਲੀਆਂ ਤਸਵੀਰਾਂ ਵੀ ਦਿਖਾਉਣੇ ਆ।
ਲੱਗ ਜਾਂਦਾ ਵੀ ਹਾਂ, ਰਾਹ ਖੁੱਲ ਗਿਆ।
ਲਓ, ਆਪਣੇ ਨਾਲ ਬਾਈ ਜੀ ਵੀ ਖੜੇ ਨੇ, ਇੱਕ ਜੁੜੇ ਨੇ। ਹਾਂ ਬਾਈ ਜੀ, ਕੀ ਨਾਮ ਆ ਆਪਣਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕੁਲਵੰਤ ਸਿੰਘ ਹੈ।
ਕਿੱਥੋਂ ਜੀ, ਕਿਹੜਾ ਪਿੰਡ ਹੈ?
ਮੇਰਾ ਪਿੰਡ ਬੀੜਾ ਹੈ ਜੀ।
ਅੱਛਾ, ਤੇ ਇੱਧਰ ਆ ਪੁਲ ਜੋ ਸ਼ੁਰੂ ਹੋ ਚੁੱਕਾ ਹੈ, ਕੀ ਕਹਿਣਾ ਚਾਹੋਗੇ?
ਅੱਛਾ, ਮੈਂ ਤਾਂ ਥੱਲੋਂ ਦੀ ਆ ਰਿਹਾ ਸੀ, ਥੱਲੋਂ ਫਾਟਕ ਬੰਦ ਸੀਗਾ, ਟ੍ਰੈਫਿਕ ਕਾਫੀ ਸੀਗਾ, ਕਿਉਂਕਿ ਮੇਰਾ ਸਮਾਂ ਵੀ ਬਹੁਤ ਖਰਾਬ ਹੋਣ ਲੱਗਿਆ ਸੀਗਾ, ਹੋ ਵੀ ਜਾਣਾ ਸੀ। ਤੇ ਮੈਨੂੰ ਪਤਾ ਲੱਗਿਆ ਪੁਲ ਚਾਲੂ ਹੋ ਗਿਆ, ਦੋ ਟਾਇਰੀ ਮੋਟਰਸਾਈਕਲ ਟੱਪ ਜਾਂਦਾ ਹੈ। ਤੇ ਮੈਂ ਇੱਧਰੋਂ ਆਇਆ, ਮੇਰਾ ਟਾਈਮ ਬਹੁਤ ਘੱਟ ਲੱਗਿਆ। ਚੱਲ ਇੱਧਰੋਂ ਵਾਲਾ ਜੋ ਟ੍ਰੈਫਿਕ ਥੱਲੇ ਹੋਣਾ ਸੀਗਾ, ਉਹ ਉੱਪਰੋਂ ਨਿਕਲ ਆਇਆ, ਬਹੁਤ ਫਰਕ ਪੈ ਗਿਆ। ਇੱਕ ਪੁਲ ਚਾਲੂ ਹੋਣ ਕਰਕੇ ਬਹੁਤ ਸਮਾਂ ਮੇਰਾ ਬਚ ਗਿਆ, ਹੋਰਾਂ ਦਾ ਵੀ ਬਚੂਗਾ ਤੇ ਬਹੁਤ ਵਧੀਆ ਲੱਗਿਆ।
ਸਮਾਂ ਵੀ ਬਚ ਗਿਆ ਤੇ ਸਹੂਲਤ ਵੀ ਮਿਲੀ ਹੈ ਨਾ।
ਹਾਂਜੀ, ਹਾਂਜੀ, ਹਾਂਜੀ।
ਕਿ ਪਹਿਲਾਂ ਕਾਫੀ ਉਹ ਫਾਟਕ ਘੰਟਾ ਘੰਟਾ ਖੁੱਲ੍ਹਾ ਹੀ ਨਹੀਂ ਹੁੰਦੇ ਸੀ।
ਮੈਂ ਨਾ ਬਹੁਤ ਵਧੀਆ ਲੱਗਿਆ ਅੱਜ, ਤੇ ਦੂਸਰੇ ਚਾਲੂ ਹੋਣਗੇ ਤਾਂ ਬਹੁਤ ਜ਼ਿਆਦਾ ਫਰਕ ਪੈ ਜਾਊਗਾ।
ਸੋ ਗੱਡੀਆਂ ਵੀ ਦਿਖਾਈ ਦੇ ਰਹੀਆਂ ਇੱਥੇ ਚੱਲਦੀਆਂ ਬਾਈ ਜੀ, ਗੱਡੀਆਂ ਵੀ ਦਿਖਾਈ ਦੇ ਰਹੀਆਂ ਨੇ। ਹਾਂ ਬਾਈ ਜੀ, ਕੀ ਨਾਮ ਆ ਆਪਣਾ?
ਮੇਰਾ ਨਾਮ ਰਿਸ਼ਮ ਹੈ ਜੀ।
ਇਹ ਪੁਲ ਨਵਾਂ ਬਣਿਆ, ਕਿਸ ਤਰ੍ਹਾਂ ਤੁਹਾਨੂੰ ਕੋਈ ਸਹੂਲਤ ਮਿਲੀ ਹੈ ਤੇ ਇਹ ਬਣੇ ਤੋਂ?
ਥੋੜੀ ਬਹੁਤ ਤਾਂ ਮਿਲੀ, ਥੋੜਾ ਜਿਹਾ ਆਰਾਮ ਤਾਂ ਮਿਲਿਆ ਨੀਚੋਂ ਫਾਟਕਾਂ ਤੋਂ।
ਬਾਕੀ ਅਸੀਂ ਚਲੋ ਕੰਮ ਇਹਦਾ ਪੈਂਡਿੰਗ ਹੈ, ਚੱਲਣ ਤਾਂ ਗੱਡੀਆਂ ਚੱਲਣ ਲੱਗ ਗਈਆਂ।
ਹਾਂਜੀ, ਚੱਲਣ ਲੱਗ ਗਈਆਂ ਗੱਡੀਆਂ।
ਬਾਕੀ ਨਹੀਂ ਉੱਥੇ ਖੜਨਾ ਪੈਂਦਾ ਸੀ ਬਹੁਤ।
ਉੱਥੇ ਬਹੁਤ ਟਾਈਮ ਖੜਨਾ ਪੈਂਦਾ ਸੀ ਜੀ।
ਅੱਛਾ, ਕਿਵੇਂ ਮਹਿਸੂਸ ਹੁੰਦਾ ਫਿਰ ਬਠਿੰਡਾ ਵਾਸੀਆਂ ਨੂੰ ਕੀ ਕਹਿਣਾ ਚਾਹਦੇ ਹੋ ਵੀ ਇਹ ਪੁਲ ਚਾਲੂ ਹੋ ਗਿਆ ਸੁਨੇਹਾ?
ਬਹੁਤ ਵਧੀਆ ਜੀ, ਬਹੁਤ ਵਧੀਆ ਲੱਗਦਾ। ਪਹਿਲਾਂ ਟ੍ਰੈਫਿਕ 'ਚ ਖੜਨਾ ਪੈਂਦਾ ਸੀ, ਫਾਟਕ ਲੱਗ ਜਾਂਦੇ ਸੀ ਦੋ ਦੋ ਤਿੰਨ ਤਿੰਨ। ਹੁਣ ਵਧੀਆ ਆਪਦਾ ਬਾਹਰੋਂ ਬਾਹਰ ਜਾਂਦੇ ਆ।
ਠੀਕ ਹੈ। ਸੋ ਤੁਸੀਂ ਸੁਣਿਆ ਬਾਈ ਜੀ ਕੋਲੋਂ, ਇਹ ਗੱਡੀ ਵਾਲੇ ਬਾਈ ਜੀ, ਕਿ ਬਹੁਤ ਵਧੀਆ ਲੱਗਿਆ, ਬਹੁਤ ਸਹੂਲਤ ਹੋ ਚੁੱਕੀ ਹੈ।
ਆ ਜਾ ਬਾਬੇ ਕੋਲ।
ਕਿਉਂਕਿ ਪਹਿਲਾਂ ਗੱਡੀਆਂ ਥੱਲੇ ਖੜਦੀਆਂ ਸੀ, ਪਰ ਉੱਥੇ ਹੀ ਫਾਟਕ ਲੱਗਿਆ ਰਹਿੰਦਾ ਸੀ 2-2 ਘੰਟੇ, ਟ੍ਰੈਫਿਕ ਵੀ ਬਹੁਤ ਜਾਮ ਹੋ ਜਾਂਦੀ ਸੀ।
ਅੱਛਾ, ਅੱਜ ਇੱਕ ਜਿਹੜਾ ਪੁਲ ਹੈ, ਇਹ ਬੜੇ ਮੁੱਦਤਾਂ ਤੋਂ ਬਾਅਦ ਚਾਲੂ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਹਾਂ, ਟਾਈਮ ਤਾਂ ਬਹੁਤ ਲੱਗਿਆ ਜੀ, ਬੜੇ ਲੋਕ ਪਰੇਸ਼ਾਨ ਹੋਏ।
ਹੁਣ ਕੀ ਕਹਿਣਾ ਚਾਹਦੇ ਹੋ, ਹੁਣ ਚਾਲੂ ਹੋ ਗਿਆ?
ਹੁਣ ਵੀ ਅਜੇ ਕੋਈ ਮਾੜਾ ਮੋਟਾ ਅੱਧ ਪਚੱਧਾ ਹੀ ਹੋਇਆ ਜੀ, ਕੰਮ ਬਹੁਤ ਢਿੱਲਾ ਚੱਲ ਰਿਹਾ ਇਹਨਾਂ ਦਾ।
ਵਹੀਕਲ ਤਾਂ ਚੱਲ ਰਹੇ ਨੇ ਪੂਰੇ, ਚੱਲਣ ਲੱਗ ਗਏ?
ਹਾਂਜੀ, ਵਹੀਕਲ ਚੱਲ ਰਿਹਾ ਜੀ, ਸਿਰਫ ਸੰਜੇ ਨਗਰ ਤੋਂ ਇੱਧਰ।
ਠੀਕ ਹੈ, ਇੱਧਰ ਬਸਤੀਆਂ ਕਿਹੜੀਆਂ ਕਿਹੜੀਆਂ ਪੈਂਦੀਆਂ ਨੇ?
ਹਾਂਜੀ।
ਇੱਥੋਂ ਦੀ ਬਸਤੀਆਂ ਕਿਹੜੀਆਂ ਕਿਹੜੀਆਂ ਪੈਂਦੀਆਂ?
ਇਹ ਤੋਂ ਬਸਤੀਆਂ ਸੰਜੇ ਨਗਰ ਪੈਂਦੀ ਹੈ ਜੀ, ਇੱਧਰ ਅੱਗੇ ਅਮਰਪੁਰਾ ਪੈ ਜਾਂਦਾ ਹੈ।
ਠੀਕ ਹੈ।
ਤੇ ਇੱਧਰ ਦਾਣਾ ਮੰਡੀ ਪੈ ਜਾਂਦੀ ਹੈ।
ਯਾਨੀ ਕਿ ਬਸਤੀਆਂ ਵਾਲਿਆਂ ਨੂੰ ਸਹੂਲਤ ਤਾਂ ਹੋ ਚੁੱਕੀ ਹੈ ਨਾ ਕੋਈ?
ਹਾਂਜੀ, ਹੁਣ ਕੁਛ ਤਾਂ ਫਰਕ ਪੈ ਗਿਆ ਜੀ।
ਠੀਕ ਹੈ।
ਜੀ।